I'm a, I'm a brown boy.
ਤੂੰ ਗੱਭਰੂ ਨੂੰ ਮੰਨ ਜਾਣਾ ਮੰਨ ਅੱਲ੍ਹੜੇ, ਅੱਖ ਬਾਰਾਂ ਗੇਜ ਸ਼ਾਟ ਗੱਲ।
Sidhu Moosewala ਦੇ ਇਸ ਗੀਤ ਨੇ ਪਾਰ ਕੀਤੇ ਸੱਤ ਸੌ ਤੀਹ ਮਿਲੀਅਨ ਵਿਊਜ਼।
ਹੋ ਨਾਮ ਕਰੇ ਸ਼ਾਈਨ ਜਿਵੇਂ ਧੁੱਪ ਬੱਲੀਏ, ਮੂੰਹਾਂ ਉੱਤੇ ਰੱਖਦੇ ਆ ਚੁੱਪ ਬੱਲੀ।
Sunny Malton ਨੇ ਇੱਕ ਇੰਟਰਵਿਊ ਦੌਰਾਨ ਇਸ ਗੀਤ ਨੂੰ ਲੈ ਕੇ ਕੀਤੇ ਖੁਲਾਸੇ। ਪੰਜਾਬੀ ਇੰਡਸਟਰੀ ਦੇ ਸਿੰਗਰ Sidhu Moosewala, ਜੋ ਕਿ ਇਸ ਵਕਤ ਸਾਡੇ ਦਰਮਿਆਨ ਮੌਜੂਦ ਤਾਂ ਨਹੀਂ ਨੇ, ਪਰ ਉਹਨਾਂ ਦੇ ਜਾਣ ਤੋਂ ਬਾਅਦ ਵੀ ਉਹਨਾਂ ਦੇ ਗੀਤ ਜੋ ਆ ਬਿਲਬੋਰਡ ਦੇ ਉੱਤੇ ਛਾਏ ਰਹਿੰਦੇ ਨੇ, ਨਿਤ ਦਿਨ ਨਵਾਂ ਰਿਕਾਰਡ ਕਾਇਮ ਕਰਦੇ ਨੇ। ਤੇ ਉਹਨਾਂ ਦੇ ਵਿੱਚੋਂ ਇੱਕ ਗੀਤ ਹੈ ਸੋ ਹਾਈ। ਇਹ ਉਹ ਗੀਤ ਹੈ ਜਿਸ ਨੇ Sidhu Moosewala ਦੇ ਨਾਲ ਨਾਲ Sunny Malton ਤੇ ਬਿਗ ਬਰਡ ਨੂੰ ਵੀ ਰਾਤੋਂ ਰਾਤ ਬੁਲੰਦੀਆਂ ਤੇ ਪਹੁੰਚਾ ਦਿੱਤਾ ਸੀ। ਅੱਜ ਇਸ ਗੀਤ ਦੇ YouTube ਉੱਤੇ ਸੱਤ ਸੌ ਤੀਹ ਮਿਲੀਅਨ ਤੋਂ ਵੱਧ ਵਿਊਜ਼ ਨੇ ਤੇ ਇਸ ਬਾਰੇ Sunny Malton ਨੇ ਖਾਸ ਗੱਲਾਂ ਵੀ ਸਾਂਝੀਆਂ ਕੀਤੀਆਂ ਨੇ। Sunny Malton ਨੇ ਆਪਣੀ ਇੰਸਟਾ ਸਟੋਰੀ 'ਚ ਲਿਖਿਆ ਕਿ ਇਸ ਗੀਤ ਦੇ ਸੱਤ ਸੌ ਤੀਹ ਮਿਲੀਅਨ ਵਿਊਜ਼ ਹੋ ਗਏ ਨੇ। ਬਿਗ ਬਰਡ ਨੇ ਇਸ ਸ਼ਾਨਦਾਰ ਗੀਤ ਨੂੰ ਬਣਾਇਆ ਸੀ। ਪੰਜ ਸੌ ਡਾਲਰ ਦੀ ਵੀਡੀਓ, ਕੋਈ ਗੁੱਚੀ ਨਹੀਂ, ਪੂਰਾ ਟੈਲੈਂਟ। ਦੱਸ ਦਈਏ ਕਿ ਇਹ ਗੀਤ ਜੋ ਸੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਗਿੱਪੀ ਗਰੇਵਾਲ ਦੇ ਹੰਬਲ ਮਿਊਜ਼ਿਕ ਦੇ ਬੈਨਰ ਹੇਠ ਰਿਲੀਜ਼ ਹੋਇਆ ਸੀ। ਗੀਤ ਨੂੰ ਜਿੱਥੇ Sidhu Moosewala ਅਤੇ Sunny Malton ਨੇ ਇਕੱਠਿਆਂ ਗਾਇਆ ਸੀ, ਉੱਥੇ ਬਿਗ ਬਰਡ ਨੇ ਇਸ ਗੀਤ ਦਾ ਸੰਗੀਤ ਤਿਆਰ ਕੀਤਾ ਸੀ। ਖਾਸ ਗੱਲ ਇਹ ਹੈ ਕਿ ਸੋ ਹਾਈ YouTube ਉੱਤੇ Sidhu Moosewala ਦੇ ਕਰੀਅਰ ਦੇ ਸਭ ਤੋਂ ਵੱਧ ਦੇਖਿਆ ਤੇ ਸੁਣਿਆ ਜਾਣ ਵਾਲੇ ਗੀਤਾਂ ਦੇ ਵਿੱਚੋਂ ਇੱਕ ਹੈ। ਦੂਜੇ ਨੰਬਰ ਉੱਤੇ Sidhu Moosewala ਦਾ ਗੀਤ ਦੋ ਸੌ ਪਚਾਨਵੇਂ ਸ਼ਾਮਿਲ ਹੈ, ਜਿਸ ਦੇ ਪੰਜ ਸੌ ਅੜਤਾਲੀ ਮਿਲੀਅਨ ਵਿਊਜ਼ ਨੇ। ਪੰਜਾਬੀ ਇੰਡਸਟਰੀ ਦੇ ਸਿੰਗਰ Sidhu Moosewala, ਜੋ ਕਿ ਇਸ ਵਕਤ ਸਾਡੇ ਦਰਮਿਆਨ ਮੌਜੂਦ ਤਾਂ ਨਹੀਂ ਨੇ, ਪਰ ਉਹਨਾਂ ਦੇ ਜਾਣ ਤੋਂ ਬਾਅਦ ਵੀ ਉਹਨਾਂ ਦੇ ਗੀਤ ਜੋ ਆ ਬਿਲਬੋਰਡ ਦੇ ਉੱਤੇ ਛਾਏ ਰਹਿੰਦੇ ਨੇ, ਨਿਤ ਦਿਨ ਨਵਾਂ ਰਿਕਾਰਡ ਕਾਇਮ ਕਰਦੇ ਨੇ। ਤੇ ਉਹਨਾਂ ਦੇ ਵਿੱਚੋਂ ਇੱਕ ਗੀਤ ਹੈ ਸੋ ਹਾਈ। ਇਹ ਉਹ ਗੀਤ ਹੈ ਜਿਸ ਨੇ Sidhu Moosewala ਦੇ ਨਾਲ ਨਾਲ Sunny Malton ਤੇ ਬਿਗ ਬਰਡ ਨੂੰ ਵੀ ਰਾਤੋਂ ਰਾਤ ਬੁਲੰਦੀਆਂ ਤੇ ਪਹੁੰਚਾ ਦਿੱਤਾ ਸੀ। ਅੱਜ ਇਸ ਗੀਤ ਦੇ YouTube ਉੱਤੇ ਸੱਤ ਸੌ ਤੀਹ ਮਿਲੀਅਨ ਤੋਂ ਵੱਧ ਵਿਊਜ਼ ਨੇ ਤੇ ਇਸ ਬਾਰੇ Sunny Malton ਨੇ ਖਾਸ ਗੱਲਾਂ ਵੀ ਸਾਂਝੀਆਂ ਕੀਤੀਆਂ ਨੇ। Sunny Malton ਨੇ ਆਪਣੀ ਇੰਸਟਾ ਸਟੋਰੀ 'ਚ ਲਿਖਿਆ ਕਿ ਇਸ ਗੀਤ ਦੇ ਸੱਤ ਸੌ ਤੀਹ ਮਿਲੀਅਨ ਵਿਊਜ਼ ਹੋ ਗਏ ਨੇ। ਬਿਗ ਬਰਡ ਨੇ ਇਸ ਸ਼ਾਨਦਾਰ ਗੀਤ ਨੂੰ ਬਣਾਇਆ ਸੀ। ਪੰਜ ਸੌ ਡਾਲਰ ਦੀ ਵੀਡੀਓ, ਕੋਈ ਗੁੱਚੀ ਨਹੀਂ, ਪੂਰਾ ਟੈਲੈਂਟ। ਦੱਸ ਦਈਏ ਕਿ ਇਹ ਗੀਤ ਜੋ ਸੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਗਿੱਪੀ ਗਰੇਵਾਲ ਦੇ ਹੰਬਲ ਮਿਊਜ਼ਿਕ ਦੇ ਬੈਨਰ ਹੇਠ ਰਿਲੀਜ਼ ਹੋਇਆ ਸੀ। ਗੀਤ ਨੂੰ ਜਿੱਥੇ Sidhu Moosewala ਅਤੇ Sunny Malton ਨੇ ਇਕੱਠਿਆਂ ਗਾਇਆ ਸੀ, ਉੱਥੇ ਬਿਗ ਬਰਡ ਨੇ ਇਸ ਗੀਤ ਦਾ ਸੰਗੀਤ ਤਿਆਰ ਕੀਤਾ ਸੀ। ਖਾਸ ਗੱਲ ਇਹ ਹੈ ਕਿ ਸੋ ਹਾਈ YouTube ਉੱਤੇ Sidhu Moosewala ਦੇ ਕਰੀਅਰ ਦੇ ਸਭ ਤੋਂ ਵੱਧ ਦੇਖਿਆ ਤੇ ਸੁਣਿਆ ਜਾਣ ਵਾਲੇ ਗੀਤਾਂ ਦੇ ਵਿੱਚੋਂ ਇੱਕ ਹੈ। ਦੂਜੇ ਨੰਬਰ ਉੱਤੇ Sidhu Moosewala ਦਾ ਗੀਤ ਦੋ ਸੌ ਪਚਾਨਵੇਂ ਸ਼ਾਮਿਲ ਹੈ, ਜਿਸ ਦੇ ਪੰਜ ਸੌ ਅੜਤਾਲੀ ਮਿਲੀਅਨ ਵਿਊਜ਼ ਨੇ।